ਅਗਰ ਉਹ ਕਿਤੇ ਨੌਕਰੀ ਕਰਨਾ ਚਾਹੁੰਦੇ ਨੇ ਜਾਂ ਕੋਈ ਕੰਮ ਕਰਨਾ ਚਾਹੁੰਦੇ ਨੇ, ਤਾਂ ਜਿਹੜੀਆਂ ਸਰਕਾਰੀ ਆਈਟੀਆਈਜ਼ ਨੇ ਜਾਂ ਅਸੀਂ ਸਾਡੀ ਟੀਮ ਹੈ, ਉਹਨਾਂ ਦੀ ਪਲੇਸਮੈਂਟ ਕਰਦੇ ਹਾਂ। ਕਿਤੇ ਵੀ ਕੋਈ ਨੌਕਰੀ ਲੱਗਣ ਦਾ ਚਾਹਵਾਨ ਹੋਵੇ ਤਾਂ ਸਾਨੂੰ ਆ ਕੇ ਮਿਲੇ, ਅਸੀਂ ਕਿਤੇ ਨਾ ਕਿਤੇ ਉਹਨੂੰ ਲਾਜ਼ਮੀ ਐਡਜਸਟ ਕਰਾਵਾਂਗੇ।
ਜੈ ਮਾਤਾ ਦੀ ਦੋਸਤੋ, ਚਮਕੌਰ ਸਿੰਘ ਜੀ ਔਰ ਬਲਦੇਵ ਸਿੰਘ ਜੀ, ਚਮਕੌਰ ਸਿੰਘ ਜੀ ਸੁਪਰੀਡੈਂਟ ਆਈਟੀਆਈ ਔਰ ਬਲਦੇਵ ਸਿੰਘ ਬੇਦੀ ਜੀ ਪ੍ਰਿੰਸੀਪਲ ਸਾਹਿਬ ਆਈਟੀਆਈ ਤੋਂ, ਇਹ ਮੇਰੇ ਕੋਲੇ ਆਏ ਨੇ ਜੀ। ਇਹਨਾਂ ਨੇ ਵੈਸੇ ਮੇਰੇ ਕੋਲੋਂ ਮੋਬਾਈਲ ਲਿਆ ਜੀ ਔਰ ਨਾਲ ਹੀ ਗੱਲਾਂ ਚੱਲ ਪਈਆਂ। ਇਹ ਕਹਿੰਦੇ ਵੀ ਕਿ ਹੁਣ ਦਾਖਲੇ ਸ਼ੁਰੂ ਹੋ ਗਏ ਨੇ ਆਈਟੀਆਈ ਦੇ, ਹੁਣ ਓਪਨ ਨੇ ਦਾਖਲੇ, ਕਿ ਅਗਰ ਕਿਸੇ ਦਾ ਇਹ ਵੀਡੀਓ ਨਾਲ ਭਲਾ ਹੁੰਦਾ ਹੈ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਨਾਲ ਨਾਲ ਵੀਡੀਓ, ਕਿਉਂਕਿ ਭਲੇ ਵਾਲੀ ਵੀਡੀਓ ਹੈ, ਇਹ ਸਰਕਾਰੀ ਅਦਾਰੇ ਦੀ ਵੀਡੀਓ ਆ। ਇਹਦੇ ਨਾਲ ਕੀ ਹੈ ਕਿ ਕਾਫੀ ਬੱਚਿਆਂ ਤੱਕ ਇਹ ਵੀਡੀਓ ਜਾਏਗੀ, ਉਹਨਾਂ ਦੇ ਮਾਤਾ ਪਿਤਾ ਅੱਗੇ ਵੀ ਵੀਡੀਓ ਜਾਏਗੀ, ਉਹਨਾਂ ਕੋਲੇ ਵੀ ਜਾਏਗੀ, ਕਿ ਜਿਹੜੇ ਬੱਚੇ ਵਿਹਲੇ ਨੇ, ਨਹੀਂ ਕੁਝ ਕਰਦੇ, ਉਹਨਾਂ ਲਈ ਵੀ ਇਹ ਬਹੁਤ ਸੁਨਹਿਰੀ ਮੌਕਾ, ਇਹ ਬਹੁਤ ਸੁਨਹਿਰੀ ਮੌਕਾ। ਇਹ ਦਸਵੀਂ ਕਲਾਸ, ਇਹ ਤੁਸੀਂ ਦੱਸੋ ਬੇਦੀ ਸਾਹਿਬ, ਕਿਵੇਂ ਆ ਸਾਰੀ ਗੱਲ?
ਜਿਹੜੇ ਬੱਚੇ ਅੱਠਵੀਂ, ਦਸਵੀਂ, ਬਾਰ੍ਹਵੀਂ ਪਾਸ ਆਊਟ ਨੇ ਤੇ ਕੋਈ ਗਾਹਾਂ ਕੋਈ ਕੰਮ ਨਹੀਂ ਕਰ ਰਹੇ, ਇਹ ਅੱਠਵੀਂ, ਦਸਵੀਂ, ਬਾਰ੍ਹਵੀਂ ਵਾਲੇ ਬੱਚੇ ਨੇ ਜਿਹੜੇ ਆਈਟੀਆਈ ਦੇ ਵਿੱਚ ਦਾਖਲਾ ਲੈ ਸਕਦੇ ਨੇ। ਆਈਟੀਆਈ ਦੇ ਵਿੱਚ ਦਾਖਲਾ ਜਿਹੜਾ ਹੈਗਾ ਬੱਚੇ ਕਰਕੇ ਆਪਦਾ ਰੁਜ਼ਗਾਰ ਹੈ ਜਿਹੜਾ ਕਰ ਸਕਦੇ ਆ, ਦੇਸ਼ ਵਿਦੇਸ਼ ਵੀ ਜਾ ਸਕਦੇ ਆ ਤੇ ਗਾਹਾਂ ਮਾਸਟਰ ਵੀ ਬਣ ਸਕਦੇ ਨੇ, ਡਿਪਲੋਮਾ ਡਿਗਰੀ ਹੈ ਉਹ ਵੀ ਕਰ ਸਕਦੇ ਨੇ। ਦੂਜੀ ਗੱਲ ਇਹ ਹੈ ਕਿ ਪੰਜਾਬ ਸਰਕਾਰ ਜਾਂ ਭਾਰਤ ਸਰਕਾਰ ਇਸ ਕਿੱਤਾ ਮੁਖੀ ਕੋਰਸਾਂ ਨੂੰ ਬਹੁਤ ਮਤਲਬ ਅਗਾਂਹ ਵਧੂ ਲੈ ਕੇ ਜਾਣਾ ਚਾਹੁੰਦੀ ਹੈ। ਜਿਹੜੇ ਬੱਚੇ ਐਸਸੀ ਐਸਟੀ ਨੇ ਜਾਂ ਗਰੀਬ ਬੱਚੇ ਨੇ, ਉਹਨਾਂ ਦੀਆਂ ਜਿਹੜੀਆਂ ਫੀਸਾਂ ਨੇ ਬਿਲਕੁਲ ਮਾਫ ਹੁੰਦੀਆਂ ਨੇ। ਇਸ ਤੋਂ ਇਲਾਵਾ ਸਰਕਾਰ ਵਜ਼ੀਫਾ ਵੀ ਦਿੰਦੀ ਹੈ ਕਿ ਬੱਚਾ ਜਿਹੜਾ ਹੈਗਾ ਉਹ ਮਤਲਬ ਆਪਦੇ ਜਿਹੜਾ ਕੋਰਸ ਹੈ ਕਰ ਸਕਦਾ ਹੈ। ਜਨਰਲ ਕੈਟਾਗਰੀ ਵਾਸਤੇ ਜਾਂ ਓਬੀਸੀ ਕੈਟਾਗਰੀ ਵਾਸਤੇ ਸਾਲਾਨਾ ਜਿਹੜੀ ਫੀਸ ਹੈ ਉਹ ਤੇਤੀ ਸੌ ਪੰਜਾਹ ਰੁਪਏ, ਚੌਂਤੀ ਸੌ ਰੁਪਇਆ ਸਾਲਾਨਾ ਫੀਸ ਹੁੰਦੀ ਹੈ, ਜਿਹੜੀ ਕਿ ਬਹੁਤ ਹੀ ਘੱਟ ਹੈ ਹੋਰਾਂ ਕੋਰਸਾਂ ਨਾਲੋਂ। ਤੇ ਕਈ ਸੰਸਥਾਵਾਂ ਐਸੀਆਂ ਵੀ ਨੇ ਕਿ ਜਿਹੜੀਆਂ ਇਹ ਫੀਸ ਹੈ ਜਿਹੜੀਆਂ, ਜੇ ਕੋਈ ਜਨਰਲ ਕੈਟਾਗਰੀ ਨਾਲ ਸੰਬੰਧਿਤ ਕੋਈ ਬੱਚਾ ਗਰੀਬ ਹੀ ਹੈਗਾ ਤਾਂ ਵੀ ਉਹ ਜਿਹੜਾ ਪੜ੍ਹਾਈ ਹੈ ਉਹ ਜਾਰੀ ਰੱਖ ਸਕਦਾ, ਸੰਸਥਾਵਾਂ ਇਹ ਕੋਰਸਸ ਕਰਵਾ ਦਿੰਦੀਆਂ ਨੇ। ਤੇ ਮੈਂ
ਜਿਹੜੇ ਐਸ ਐਸਸੀ ਬੱਚੇ ਨੇ ਉਹਨਾਂ ਨੂੰ ਬਿਲਕੁਲ ਫ੍ਰੀ ਹੈ ਜੀ, ਔਰ SC ਨੂੰ ਵੀ।
ਐਸਸੀ, ਹਾਂਜੀ, ਉਹਨਾਂ ਨੂੰ ਬਿਲਕੁਲ ਫ੍ਰੀ ਹੈ ਜੀ। S C, S T, S C S T ਬਿਲਕੁਲ ਦਾਖਲਾ ਫ੍ਰੀ ਹੈ, ਸਾਲਾਨਾ ਫੀਸ ਕੋਈ ਨਹੀਂ ਹੈ ਔਰ ਸਰਕਾਰ ਵਜ਼ੀਫਾ ਵੀ ਦਿੰਦੀ ਹੈ ਜੀ।
ਹਾਂਜੀ, ਇਹਦੇ ਵਿੱਚ ਸਰ ਕਾਫੀ,
ਆਈਟੀਆਈ ਮਲੌਦ ਦੇ ਵਿੱਚ, ਸਰਕਾਰੀ ਆਈਟੀਆਈ ਮਲੌਦ ਹੈ ਜਿਹੜੀ H D F C bank H D F C bank ਦੇ ਸਾਹਮਣੇ ਹੈ, ਬਿਲਕੁਲ ਮੇਨ ਰੋਡ ਦੇ ਨਾਲ ਏ।
ਹਾਂ ਹਾਂ
ਸਾਡੇ ਕੋਲੇ ਫਿਲਹਾਲ ਨੌ ਤਰ੍ਹਾਂ ਦੇ ਜਿਹੜੇ ਕੋਰਸ ਨੇ ਇਹ ਸ਼ੁਰੂ ਹੋਏ ਨੇ, ਜਿਨ੍ਹਾਂ ਦੇ ਵਿੱਚ electrician, fitter, machinist, mechanic diesel engine, R A C T ਤੇ ਐਮਈਵੀ C H N M, plumber, welder, ਇਹ ਜਿਹੜੇ ਕੋਰਸਿਸ ਨੇ, ਇਹਨਾਂ ਬਾਰੇ ਸਾਡਾ ਇੱਕ ਚੈਨਲ ਵੀ ਬਣਿਆ ਹੋਇਆ ਜਿਹੜਾ S B M S government I T I Malaud ਦੇ ਨਾਂ ਤੇ ਆ, WhatsApp channel ਹੈ। ਉਸ ਨੂੰ ਫੋਲੋ ਕਰਕੇ ਤੁਸੀਂ ਹਰ ਤਰ੍ਹਾਂ ਦੀ ਜਾਣਕਾਰੀ ਲੈ ਸਕਦੇ ਹੋ ਜਾਂ ਕਿਸੇ ਵੀ ਦਿਨ ਤੁਸੀਂ ਆਈਟੀਆਈ ਦੇ ਵਿੱਚ ਆ ਕੇ ਅ, ਜਿਹੜਾ ਸਾਢੇ ਅੱਠ ਤੋਂ ਪੰਜ ਤੱਕ ਹੈ, ਜਾਣਕਾਰੀ ਲੈ ਸਕਦੇ ਹੋ ਤੇ ਜਿਹੜਾ ਤੁਹਾਡੀ ਰਜਿਸਟ੍ਰੇਸ਼ਨ ਹੈ ਜਾਂ ਹੋਰ ਹੈ, ਇਹ ਸਾਰੇ ਕੰਮ ਫ੍ਰੀ ਕੀਤੇ ਜਾਣਗੇ। ਜਦ ਕਿ ਜੇ ਤੁਸੀਂ ਬਾਹਰ ਕਰਾਉਂਦੇ ਹੋ ਤਾਂ ਇਹਨਾਂ ਦਾ ਸਾਈਬਰ ਕੈਫੇ ਵਾਲੇ ਜਾਂ ਹੋਰ ਵਾਲੇ ਪੈਸਾ ਲੈਂਦੇ ਨੇ। ਅਸੀਂ ਬਿਲਕੁਲ ਰਜਿਸਟ੍ਰੇਸ਼ਨ ਫ੍ਰੀ ਕਰਦੇ ਹਾਂ, ਕੋਈ ਪੈਸਾ ਕਿਸੇ ਤੋਂ ਵੀ ਨਹੀਂ ਲਿਆ ਜਾਂਦਾ, ਹਰ ਤਰ੍ਹਾਂ ਦੀ ਮਦਦ ਕੀਤੀ ਜਾਂਦੀ ਹੈ।
ਮਤਲਬ ਕਿਤੇ ਜਾਣ ਦੀ ਲੋੜ ਨਹੀਂ ਹੈਗੀ।
ਬਿਲਕੁਲ ਬਿਲਕੁਲ ਜੀ।
ਅਗਰ ਕਿਸੇ ਬੱਚੇ ਨੇ ਕੁਝ ਬਣਨਾ, ਕਾਫੀ ਕੋਰਸ ਨੇ, ਪਲੰਬਰ, ਵੈਲਡਰ, ਕਿਸੇ ਨੇ ਵੀ ਕੁਝ ਬਣਨਾ ਚਾਹੁੰਦਾ ਤਾਂ ਡਾਇਰੈਕਟ ਸਾਡੇ ਮਲੌਦ ਆਓ ਔਰ ਆਈਟੀਆਈ ਉੱਥੇ ਬਣਿਆ ਹੋਇਆ ਸਾਡੇ ਐਚਡੀਐਫਸੀ ਬੈਂਕ ਦੇ ਸਾਹਮਣੇ ਬਿਲਕੁਲ, ਉਹ ਦਫ਼ਤਰ 'ਚ ਜਾਓ ਔਰ ਸਿੱਧਾ ਹੀ ਆਪਣਾ ਭਰਤੀ ਕਰਵਾਓ। ਕਿਤੇ ਜਾਣ ਦੀ ਲੋੜ ਨਹੀਂ ਹੈਗੀ, ਕੋਈ ਇੱਧਰ ਉੱਧਰ ਪੈਸੇ ਖਰਾਬ ਕਰਨ ਦੀ ਲੋੜ ਨਹੀਂ ਹੈਗੀ। ਇਹ ਹੋਰ ਕੀ ਕਹਿਣਾ ਚਾਹੋਗੇ? ਤੁਹਾਨੂੰ ਕਿਵੇਂ ਲੱਗਿਆ ਜੀ ਇੱਥੇ ਆ ਕੇ, ਦੱਸੋ।
ਬਹੁਤ ਵਧੀਆ ਲੱਗਿਆ ਜੀ। ਮੈਂ ਪਿਛਲੇ ਤੁਹਾਨੂੰ ਇੱਕ ਸਾਲ ਤੋਂ ਆਉਣ ਦਾ ਸਾਰੇ ਤੇ ਅੱਜ ਵਧੀਆ ਹੋਇਆ ਤੇ ਮੈਂ ਤੁਹਾਡੀ ਦੁਕਾਨ ਤੇ ਆਇਆ ਤੇ ਮੋਬਾਈਲ ਲਿਆ, ਬਹੁਤ ਵਧੀਆ ਲੱਗਿਆ।
ਹਾਂਜੀ, Thank you so ਮੱਚ ਹੈ ਜੀ। ਐਡੇ ਬੜੇ ਅ, ਬੱਚਿਆਂ ਦੀ ਜ਼ਿੰਦਗੀ ਬਣਾਉਣ ਵਾਲੇ ਸਾਡੇ ਕੋਲੇ ਬੈਠੇ ਨੇ ਜੀ, ਕਮਾਲ ਹੈ ਜੀ। ਮੈਂ ਬਹੁਤ ਆਭਾਰੀ ਹਾਂ ਜੀ। ਤੇ ਹੋਰ ਕੀ ਕਹਿਣਾ ਚਾਹੋਗੇ?
ਹੋਰ ਇੱਕ ਇਹ ਕਹਿਣਾ ਚਾਹਾਂਗਾ ਕਿ ਜਿਹੜੇ ਬੱਚੇ ਕੋਰਸਸ ਕਰ ਲੈਂਦੇ ਨੇ ਜਾਂ ਜਿਨ੍ਹਾਂ ਨੇ ਕੋਰਸ ਕੋਈ ਨਹੀਂ ਵੀ ਕੀਤਾ ਹੋਇਆ, ਅਗਰ ਉਹ ਕਿਤੇ ਨੌਕਰੀ ਕਰਨਾ ਚਾਹੁੰਦੇ ਨੇ ਜਾਂ ਕੋਈ ਕੰਮ ਕਰਨਾ ਚਾਹੁੰਦੇ ਨੇ, ਤਾਂ ਜਿਹੜੀਆਂ ਸਰਕਾਰੀ ਆਈਟੀਆਈਜ਼ ਨੇ ਜਾਂ ਅਸੀਂ ਸਾਡੀ ਟੀਮ ਹੈ, ਉਹਨਾਂ ਦੀ ਪਲੇਸਮੈਂਟ ਕਰਦੇ ਹਾਂ। ਕਿਤੇ ਵੀ ਕੋਈ ਨੌਕਰੀ ਲੱਗਣ ਦਾ ਚਾਹਵਾਨ ਹੋਵੇ ਤਾਂ ਸਾਨੂੰ ਆ ਕੇ ਮਿਲੇ, ਅਸੀਂ ਕਿਤੇ ਨਾ ਕਿਤੇ ਉਹਨੂੰ ਲਾਜ਼ਮੀ ਐਡਜਸਟ ਕਰਾਵਾਂਗੇ।
ਕੀ ਬਾਤ ਹੈ ਜੀ, ਬਹੁਤ ਵਧੀਆ ਗੱਲ ਹੈ ਜੀ, ਬਹੁਤ ਵਧੀਆ ਗੱਲ ਹੈ। ਬਾਕੀ ਮੈਂ ਤਾਂ ਤੁਹਾਨੂੰ ਕਾਫੀ ਚਿਰ ਤੋਂ ਜਾਣਦਾ principal sir, thank you so much. ਤੁਸੀਂ ਬਹੁਤ ਹੀ ਨੇਕ ਦਿਲ ਇਨਸਾਨ ਹੋ। ਤੁਹਾਡਾ ਵੀ ਬਹੁਤ ਬਹੁਤ thank you ਜੀ ਇੱਥੇ ਆਉਣ ਤੇ। ਇੰਨਾ ਕਹਿੰਦਾ ਹੋਇਆ ਜੀ ਮੈਂ ਖਿਮਾ ਦਾ ਜਾਚਕ ਹਾਂ ਜੀ। ਜੈ ਮਾਤਾ ਦੀ ਜੀ, ਜੈ ਮਾਤਾ ਦੀ।